ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਰੂਹ ਤੇਰੀ ਸਾਹ ਮੇਰੇ, ਜਿਸ ਨੂੰ ਲਿਖਿਆ ਹੈ ਰਾਧਿਕਾ ਸ਼ਰਮਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਨਵੰਬਰ ਦੀ ਸਵੇਰ ਸੀ ਅਤੇ ਕਪੂਰਥਲਾ ਸਿਟੀ ਧੁੰਦ ਦੀ ਚਾਦਰ ਵਿੱਚ ਲਿਪਟੀ ਹੋਈ ਸੀ। ਗਲੀਆਂ ਦੇ ਦੋਵੇਂ ਪਾਸਿਆਂ ਤੇ ਲੱਗੇ ਦਰੱਖਤਾਂ ਦੇ ਪੱਤੇ ਹੌਲੀ-ਹੌਲੀ ਹਵਾ ਦੇ ਨਾਲ ਖੜਖੜਾ ਰਹੇ ਸਨ। ਪੁਰਾਣੀਆਂ ਰਿਆਸਤੀ ਇਮਾਰਤਾਂ ਧੁੰਦ ਵਿੱਚੋਂ ਅਧੂਰੀਆਂ ਨਜ਼ਰ ਆ ਰਹੀਆਂ ਸੀ, ਜਿਵੇਂ ਕਿਸੇ ਪੁਰਾਣੇ ਕਿਤਾਬ ਦੇ ਪੰਨੇ ਖੁੱਲ੍ਹ ਰਹੇ ਹੋਣ। ਸ਼ਹਿਰ ਦੀਆਂ ਛੋਟੀਆਂ-ਛੋਟੀਆਂ ਗਲੀਆਂ ਜਾਗ ਚੁੱਕੀਆਂ ਸੀ ਅਤੇ ਇਸੀ ਸ਼ਹਿਰ ਦੀ ਇੱਕ ਗਲੀ ਦੇ ਕੋਨੇ ਤੇ ਬਣੇ ਇੱਕ ਕੈਫੇ ਵਿੱਚ ਸਵੇਰੇ-ਸਵੇਰੇ ਹੀ ਭੀੜ ਹੋ ਚੁੱਕੀ ਸੀ। ਕੈਫੇ ਦਾ ਨਾਮ ਸੀ ਸਿਟ ਐਂਡ ਸਿਪ, ਜਿਸ ਦੇ ਬਾਹਰ ਸੋਹਣੀਆਂ-ਸੋਹਣੀਆਂ ਵੇਲਾਂ ਤੇ ਫੁੱਲ ਲੱਗੇ ਹੋਏ ਸੀ, ਜੋ ਕਿਸੇ ਵੀ ਰਾਹ ਵਿੱਚ ਚੱਲਦੇ ਹੋਏ ਬੰਦੇ ਨੂੰ ਕੈਫੇ ਦੇ ਅੰਦਰ ਜਾਣ ਲਈ ਮਜਬੂਰ ਕਰ ਦਿੰਦੇ ਤੇ ਜਦੋਂ ਬੰਦਾ ਅੰਦਰ ਜਾਵੇ ਤਾਂ ਅੰਦਰ ਦਾ ਮਾਹੌਲ ਹੋਰ ਵਧੀਆ। ਇੱਕ ਪਾਸੇ ਕਾਊਂਟਰ ਤੇ ਕਾਊਂਟਰ ਦੇ ਸਾਹਮਣੇ 15-20 ਟੇਬਲ, ਕੰਧਾਂ ਤੇ ਟੰਗੀਆਂ ਤਸਵੀਰਾਂ ਤੇ ਉੱਤੇ ਚੱਲ ਰਿਹਾ ਮੱਧਮ ਪਰ ਮਿੱਠਾ ਜਿਹਾ ਸੰਗੀਤ। ਕੈਫੇ ਦਾ ਮਾਹੌਲ ਵਧੀਆ ਸੀ ਕਿ ਕਿਸੇ ਨੂੰ ਵੀ ਉੱਥੇ ਰੁਕ ਕੇ ਕੌਫੀ ਪੀਣ ਲਈ ਮਜਬੂਰ ਕਰ ਦਿੰਦਾ ਸੀ। ਤਦੇ ਸਾਰੇ ਕਸਟਮਰਾਂ ਦਾ ਧਿਆਨ ਇੱਕ ਕੁੜੀ ਨੇ ਆਪਣੇ ਵੱਲ ਖਿੱਚਿਆ, ਜੋ ਕਾਊਂਟਰ ਤੇ ਖੜ੍ਹੀ ਸਟਾਫ ਨੂੰ ਕੰਮ ਜਲਦੀ ਕਰਨ ਲਈ ਕਹਿ ਰਹੀ ਸੀ। ਗੂੜ੍ਹੇ ਨੀਲੇ ਰੰਗ ਦਾ ਸਵੈਟਰ, ਸਫੈਦ ਪਜਾਮਾ, ਵਾਲ ਜੂੜੇ ਵਿੱਚ ਬੰਨ੍ਹੇ ਹੋਏ, ਜਿਸ ਵਿੱਚੋਂ ਛੋਟੇ ਵਾਲਾਂ ਦੀਆਂ ਲਟਾਂ ਉਸ ਦੇ ਚਿਹਰੇ ਤੇ ਆ ਰਹੀਆਂ ਸੀ, ਜਿਨ੍ਹਾਂ ਨੂੰ ਉਹ ਬੜੀ ਲਿਆਕਤ ਨਾਲ ਵਾਰ-ਵਾਰ ਪਿੱਛੇ ਕਰ ਰਹੀ ਸੀ। ਉਮਰ ਲਗਭਗ 20 ਸਾਲ, ਕੱਦ 5 ਫੁੱਟ, ਚਿੱਟਾ ਰੰਗ, ਮਖਮਲੀ ਗੱਲ੍ਹ, ਗੁਲਾਬ ਦੀਆਂ ਪੰਖੜੀਆਂ ਵਰਗੇ ਬੁੱਲ੍ਹ, ਹਿਰਨੀਆਂ ਵਰਗੀਆਂ ਕਾਲੀਆਂ ਅੱਖਾਂ, ਪੂਰੇ ਨੈਣ ਨਕਸ਼ ਸੋਹਣੇ ਸੀ। ਉਸ ਦੀ ਅੱਖਾਂ ਵਿੱਚ ਭਰੀ ਸ਼ਰਾਰਤ ਤੇ ਬੁੱਲ੍ਹਾਂ ਤੇ ਖਿੜਿਆ ਹਾਸਾ ਕਿਸੇ ਨੂੰ ਵੀ ਮੁਸਕਰਾਉਣ ਤੇ ਮਜਬੂਰ ਕਰ ਦਿੰਦਾ ਸੀ। ਉਹ ਕਦੋਂ ਤੋਂ ਬੋਲੇ ਜਾ ਰਹੀ ਸੀ, ਕਦੇ ਕਿਸੇ ਸਟਾਫ ਨੂੰ ਆਰਡਰ ਦਿੰਦੀ, ਕਦੇ ਕਿਸੇ ਕਸਟਮਰ ਨਾਲ ਗੱਲ ਤੇ ਕਦੇ ਗਾਣੇ ਗੁਣਗੁਣਾਉਂਦੇ ਹੋਏ ਉਸ ਦੀ ਪਿਆਰੀ ਜਿਹੀ ਆਵਾਜ਼, ਜੋ ਸੰਗੀਤ ਦੇ ਨਾਲ ਕੈਫੇ ਦੇ ਹਰ ਕੋਨੇ ਵਿੱਚ ਗੂੰਜ ਰਹੀ ਸੀ। ਉਸੀ ਕੈਫੇ ਦੇ ਕਾਰਨਰ ਵਾਲੇ ਟੇਬਲ ਤੇ ਇੱਕ ਉਮਰ ਦਰਾਜ਼ ਆਦਮੀ ਬੈਠਾ ਕੌਫੀ ਪੀ ਰਿਹਾ ਸੀ ਤੇ ਹੱਥ ਵਿੱਚ ਪਕੜੀ ਅਖਬਾਰ ਦੇ ਪੰਨੇ ਪਲਟਦੇ ਹੋਏ ਉਸ ਕੁੜੀ ਵੱਲ ਵੇਖ ਕੇ ਮੁਸਕਰਾ ਰਿਹਾ ਸੀ। ਉਸ ਕੁੜੀ ਨੂੰ ਲਗਾਤਾਰ ਬੋਲਦਾ ਵੇਖ ਆਦਮੀ ਨੇ ਮੁਸਕਰਾਉਂਦੇ ਹੋਏ ਗਰਦਨ ਨਾਂਹ ਵਿੱਚ ਹਿਲਾਈ ਤੇ ਕਿਹਾ, "ਇਹ ਕੁੜੀ ਜਿਸ ਦਿਨ 5 ਮਿੰਟ ਲਈ ਵੀ ਚੁੱਪ ਹੋ ਗਈ, ਉਸ ਦਿਨ ਇੱਥੇ ਦੇ ਲੋਕਾਂ ਨੇ ਇਸ ਦੇ ਨਾਮ ਅਵਾਰਡ ਕਰ ਦੇਣਾ ਹੈ।" ਇਹ ਕਹਿ ਉਹ ਵਾਪਸ ਅਖਬਾਰ ਵੱਲ ਵੇਖਣ ਲੱਗਾ। ਤਦੇ ਕੈਫੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਇੱਕ ਮੁੰਡਾ ਅੰਦਰ ਆਇਆ।
ਉਮਰ ਲਗਭਗ 26 ਸਾਲ, 6 ਫੁੱਟ ਕੱਦ, ਚਿੱਟਾ ਰੰਗ, ਭੂਰੀਆਂ ਅੱਖਾਂ ਜਿਨ੍ਹਾਂ ਵਿੱਚ ਅਜੀਬ ਜਿਹੀ ਖਾਮੋਸ਼ੀ ਸੀ। ਸਿਰ ਤੇ ਟੋਪੀ, ਕਾਲੇ ਰੰਗ ਦੀ ਸ਼ਰਟ, ਜੀਨਸ, ਬਿਲਕੁਲ ਕਿਸੇ ਮਾਡਲਿੰਗ ਕੰਪਨੀ ਦੇ ਮਾਡਲ ਵਰਗਾ ਸਰੀਰ ਤੇ ਚਿਹਰਾ ਬੱਸ। ਪਰ ਉਸਦੇ ਚਿਹਰੇ ਤੇ ਸਰਦ ਭਾਵ। ਕੈਫੇ ਦੇ ਅੰਦਰ ਆ ਕੇ ਮੁੰਡੇ ਨੇ ਟੋਪੀ ਉਤਾਰ ਹੱਥ ਵਿੱਚ ਪਕੜੀ ਤੇ ਕੈਫੇ ਦੇ ਅੰਦਰ ਆਪਣੀਆਂ ਨਜ਼ਰਾਂ ਘੁਮਾਉਣ ਲੱਗਾ। ਪੂਰਾ ਕੈਫੇ ਅੱਖਾਂ ਨਾਲ ਹੀ ਸਕੈਨ ਕਰ ਉਹ ਕਾਊਂਟਰ ਕੋਲ ਗਿਆ ਤੇ ਉੱਥੇ ਖੜ੍ਹੀ ਉਸੇ ਕੁੜੀ ਨੂੰ ਬੋਲਿਆ, "ਕੀ ਮੈਂ ਇਸ ਕੈਫੇ ਦੇ ਮਾਲਕ ਨੂੰ ਮਿਲ ਸਕਦਾ ਹਾਂ?" ਉਸ ਕੁੜੀ ਨੇ ਇੱਕ ਕਸਟਮਰ ਦਾ ਆਰਡਰ ਸਟਾਫ ਨੂੰ ਦੱਸਦੇ ਹੋਏ ਮੁੰਡੇ ਵੱਲ ਵੇਖਿਆ ਤੇ ਕਿਹਾ, "ਹਾਂਜੀ, ਦੱਸੋ।" ਕੁੜੀ ਦੀ ਗੱਲ ਸੁਣ ਮੁੰਡੇ ਦੇ ਚਿਹਰੇ ਤੇ ਉਵੇਂ ਹੀ ਸਰਦ ਭਾਵ ਰਹੇ ਤੇ ਉਸਨੇ ਫਿਰ ਤੋਂ ਕਿਹਾ, "ਮੈਂ ਇਸ ਕੈਫੇ ਦੇ ਮਾਲਕ ਨੂੰ ਮਿਲਣਾ ਚਾਹੁੰਦਾ ਹਾਂ, ਕੀ ਤੁਸੀਂ ਉਸਨੂੰ ਬੁਲਾਓਗੇ?" ਉਸ ਦੀ ਗੱਲ ਸੁਣ ਕੁੜੀ ਨੇ ਫਿਰ ਤੋਂ ਸ਼ਾਂਤ ਆਵਾਜ਼ ਵਿੱਚ ਕਿਹਾ, "ਦੱਸੋ।" "ਮੈਂ ਕੈਫੇ ਦੇ ਮਾਲਕ ਦੀ ਬੇਟੀ ਹਾਂ।" ਉਹ ਕੁੜੀ ਕੈਫੇ ਦੇ ਮਾਲਕ ਦੀ ਕੁੜੀ ਹੈ। ਇਹ ਗੱਲ ਸੁਣਦੇ ਹੀ ਮੁੰਡੇ ਨੇ ਅੱਗੇ ਕਿਹਾ, "ਮੈਂ ਇੱਥੇ ਕਿਰਾਏ ਤੇ ਸੈਕਿੰਡ ਫਲੋਰ ਵੇਖਣ ਆਇਆ ਹਾਂ।" ਉਸ ਦੀ ਗੱਲ ਸੁਣ ਕੇ ਉਤਸੁਕਤਾ ਨਾਲ ਕਿਹਾ, "ਓਹੋ, ਤਾਂ ਤੁਸੀਂ ਹੋ ਉਹ ਜਿਨ੍ਹਾਂ ਨੇ ਫੋਨ ਕੀਤਾ ਸੀ। ਅੱਛਾ, ਤੁਹਾਡਾ ਨਾਮ ਕੀ ਹੈ?" "ਯੁਵਰਾਜ," ਮੁੰਡੇ ਨੇ ਸਿੱਧੇ ਲਹਿਜੇ ਵਿੱਚ ਕਿਹਾ। "ਬੱਸ ਯੁਵਰਾਜ? ਪਿੱਛੇ ਕੁਝ ਨਹੀਂ ਲੱਗਦਾ? ਪੂਰਾ ਨਾਮ ਕੀ ਹੈ? ਪੂਰਾ ਨਾਮ ਦੱਸੋ।" "ਯੁਵਰਾਜ ਹੀ ਕਾਫ਼ੀ ਹੈ।" ਉਹ ਮੁੰਡਾ ਜਿਸਦਾ ਨਾਮ ਯੁਵਰਾਜ ਸੀ, ਉਸ ਦੀ ਗੱਲ ਸੁਣ ਕੁੜੀ ਨੇ ਭਰਵੱਟੇ ਉਚਕਚਾਉਂਦੇ ਹੋਏ ਕਿਹਾ, "ਵਾਹ, ਅੱਜ ਤੱਕ ਇੰਨਾ ਘੱਟ ਬੋਲਣ ਵਾਲਾ ਇਨਸਾਨ ਨਹੀਂ ਵੇਖਿਆ। ਵੈਸੇ ਕੰਮ ਕੀ ਕਰਦੇ ਹੋ?" "ਜੌਬ ਕਰਦਾ ਹਾਂ," ਯੁਵਰਾਜ ਨੇ ਜਵਾਬ ਦਿੱਤਾ। "ਕਿੱਥੇ?" ਕੁੜੀ ਨੇ ਫੇਰ ਉਸਨੂੰ ਸਵਾਲ ਕੀਤਾ। "ਕੰਪਨੀ ਵਿੱਚ," ਯੁਵਰਾਜ ਨੇ ਝਿੜਕ ਕੇ ਕਿਹਾ। ਯੁਵਰਾਜ ਦੇ ਇਹ ਕਹਿੰਦੇ ਹੀ ਉਹ ਕੁੜੀ ਹੱਸ ਪਈ ਤੇ ਹੱਸਦੇ ਹੋਏ ਬੋਲੀ, "ਵਧੀਆ ਹੈ। ਤੁਹਾਡਾ ਤਾਂ ਇਹ ਜਵਾਬ ਹੈ ਕਿ ਜੇ ਕਿਸੇ ਨੇ ਪੁੱਛਿਆ ਕਿ ਰੋਟੀ ਖਾ ਲਈ ਤਾਂ ਹਾਂ, ਜੇ ਕਿਸੇ ਨੇ ਪੁੱਛਿਆ ਕੀ ਖਾਇਆ ਤਾਂ ਜਵਾਬ ਵਿੱਚ ਫਿਰ ਤੋਂ ਹਾਂ ਹੈ। ਸੱਚੀਂ? ਤੁਸੀਂ ਇੰਨਾ ਸੋਚ ਕੇ ਕਿਉਂ ਬੋਲਦੇ ਹੋ? ਤੁਹਾਡੇ ਨਾਲ ਤਾਂ ਗੱਲ ਕਰਨ ਵਾਲੇ ਨੂੰ ਵੀ ਐਵੇਂ ਹੀ ਲੱਗਦਾ ਹੋਣਾ ਜਿਵੇਂ ਉਹ ਟਾਰਚਰ ਸਹਿ ਰਿਹਾ ਹੋਵੇ। ਕੁੜੀ ਦੀ ਗੱਲ ਸੁਣ ਕੇ ਯੁਵਰਾਜ ਦੇ ਚਿਹਰੇ ਤੇ ਗੁੱਸੇ ਵਾਲੇ ਭਾਵ ਆ ਗਏ ਤੇ ਉਹ ਫਿਰ ਬੋਲਿਆ, "ਤਾਂ ਨਾ ਕਰੋ।" ਉਸ ਦੀ ਗੱਲ ਸੁਣ ਕੇ ਕੁੜੀ ਨੇ ਹੱਸਣਾ ਬੰਦ ਕਰ ਦਿੱਤਾ ਤੇ ਉਲਝਣ ਵਿੱਚ ਪੁੱਛਿਆ, ਕੀ ਨਾ ਕਰਾਂ? ਮੇਰੇ ਨਾਲ ਗੱਲ, ਯੁਵਰਾਜ ਨੇ ਕਿਹਾ। ਯੁਵਰਾਜ ਦਾ ਜਵਾਬ ਸੁਣਦੇ ਹੀ ਉਸ ਕੁੜੀ ਦਾ ਹੈਰਾਨੀ ਨਾਲ ਮੂੰਹ ਖੁੱਲ੍ਹ ਗਿਆ ਤੇ ਫਿਰ ਉਹ ਝੱਟ ਬੋਲੀ, "ਓ ਹੈਲੋ ਜੀ, ਤੁਸੀਂ ਮੈਨੂੰ ਐਟੀਟਿਊਡ ਦਿਖਾ ਰਹੇ ਹੋ? ਮੈਂ ਤਾਂ ਬਸ ਐਵੇਂ ਹੀ ਗੱਲ ਕਰ ਰਹੀ ਸੀ ਕਿ ਤੁਸੀਂ ਹੋ ਕੀ, ਮੈਨੂੰ ਤਾਂ ਐਵੇਂ ਕਹਿ ਰਹੇ ਹੋ ਜੀ, ਕਿਉਂਕਿ ਮੈਂ ਇੱਥੇ ਘਰ ਵੇਖਣ ਆਇਆ ਹਾਂ, ਨਾ ਕਿ ਤੁਹਾਡੀਆਂ ਗੱਲਾਂ ਸੁਣਨ। ਸੋ ਪਲੀਜ਼ ਤੁਸੀਂ ਆਪਣੇ ਪਾਪਾ ਨੂੰ ਬੁਲਾ ਲਓ ਤਾਂ ਕਿ ਮੈਂ ਉਹਨਾਂ ਨਾਲ ਗੱਲ ਕਰ ਸਕਾਂ," ਯੁਵਰਾਜ ਨੇ ਕੁੜੀ ਨੂੰ ਘੂਰਦੇ ਹੋਏ ਕਿਹਾ। "ਨਹੀਂ, ਮੈਂ ਨਹੀਂ ਬੁਲਾਉਣਾ। ਤੁਸੀਂ ਐਵੇਂ ਕਿਵੇਂ ਬੋਲ ਸਕਦੇ ਹੋ ਮੇਰੇ ਨਾਲ? ਹੁਣ ਮੈਂ ਵੀ ਪਾਪਾ ਨੂੰ ਨਹੀਂ ਬੁਲਾਉਣਾ। ਜਾਓ, ਅਸੀਂ ਨਹੀਂ ਦੇਣਾ ਤੁਹਾਨੂੰ ਘਰ।" ਕੁੜੀ ਦੀ ਗੱਲ ਸੁਣ ਯੁਵਰਾਜ ਨੇ ਕੁਝ ਕਹਿਣ ਲਈ ਆਪਣਾ ਮੂੰਹ ਖੋਲ੍ਹਿਆ ਹੀ ਸੀ ਤਾਂ ਤਦੇ ਉੱਥੇ ਆਵਾਜ਼ ਆਈ, "ਹੀਰ!" ਆਵਾਜ਼ ਸੁਣ ਕਾਊਂਟਰ ਤੇ ਖੜ੍ਹੀ ਕੁੜੀ ਨੇ ਅੱਖਾਂ ਘੁਮਾ ਸਾਈਡ ਤੇ ਵੇਖਿਆ ਤਾਂ ਉੱਥੇ ਉਸਦੇ ਪਾਪਾ ਬਲਬੀਰ ਰੰਧਾਵਾ ਜੀ ਖੜ੍ਹੇ ਸੀ, ਜੋ ਥੋੜ੍ਹੀ ਦੇਰ ਪਹਿਲਾਂ ਕਾਰਨਰ ਵਿੱਚ ਬੈਠੇ ਕੌਫੀ ਪੀ ਰਹੇ ਸੀ। ਉਹ ਕਦੋਂ ਤੋਂ ਹੀਰ ਨੂੰ ਯੁਵਰਾਜ ਨਾਲ ਗੱਲਾਂ ਕਰਦੇ ਵੇਖ ਰਹੇ ਸੀ, ਪਰ ਉਹਨਾਂ ਨੂੰ ਸੁਣਿਆ ਕੁਝ ਨਹੀਂ ਸੀ, ਇਸ ਲਈ ਉਹ ਖੁਦ ਉੱਥੇ ਆ ਗਏ। ਬਲਬੀਰ ਨੂੰ ਵੇਖ ਹੀਰ ਨੇ ਮੂੰਹ ਛੋਟਾ ਜਿਹਾ ਬਣਾ ਲਿਆ ਤੇ ਆਪਣੇ ਸਾਹਮਣੇ ਖੜ੍ਹੇ ਯੁਵਰਾਜ ਵੱਲ ਇਸ਼ਾਰਾ ਕਰਦੇ ਹੋਏ ਬੋਲੀ, "ਪਾਪਾ, ਇਹ ਮੁੰਡਾ ਉਹ ਹੀ ਹੈ ਜਿਸ ਨੂੰ ਕਿਰਾਏ ਤੇ ਘਰ ਚਾਹੀਦਾ ਹੈ, ਪਰ ਅਸੀਂ ਇਸ ਨੂੰ ਕਿਰਾਏ ਤੇ ਨਹੀਂ ਰੱਖਣਾ। ਇਸ ਨੂੰ ਗੱਲ ਕਰਨ ਦੀ ਤਮੀਜ਼ ਵੀ ਨਹੀਂ ਹੈ। ਗੱਲ ਦਾ ਜਵਾਬ ਵੀ ਐਵੇਂ ਦਿੰਦਾ ਹੈ ਜਿਵੇਂ ਇਸ ਦੇ ਬੋਲਣ ਤੇ ਟੈਕਸ ਲੱਗਦਾ ਹੋਵੇ। ਇਸ ਨੂੰ ਕਿਰਾਏ ਤੇ ਰੱਖਣ ਨਾਲੋਂ ਚੰਗਾ ਹੈ ਤੁਸੀਂ ਕਿਸੇ ਤੋਤੇ ਨੂੰ ਰੱਖ ਲਓ, ਘੱਟ ਤੋਂ ਘੱਟ ਉਹ ਗੱਲ ਤਾਂ ਕਰੇਗਾ।" ਹੀਰ ਦੀ ਗੱਲ ਸੁਣ ਕੇ ਜਿੱਥੇ ਯੁਵਰਾਜ ਦਾ ਗੁੱਸਾ ਸੱਤਵੇਂ ਅਸਮਾਨ ਤੇ ਜਾ ਪਹੁੰਚਿਆ, ਉੱਥੇ ਹੀ ਬਲਬੀਰ ਨੇ ਹੀਰ ਨੂੰ ਝਿੜਕਦੇ ਹੋਏ ਕਿਹਾ, "ਹੀਰ, ਇਹ ਕੀ ਤਰੀਕਾ ਹੈ ਗੱਲ ਕਰਨ ਦਾ? ਕੀ ਮੈਂ ਇਹ ਸਿਖਾਇਆ ਤੈਨੂੰ?" ਬਲਬੀਰ ਦੀ ਝਿੜਕ ਸੁਣ ਹੀਰ ਨੇ ਮੂੰਹ ਜਿਹਾ ਬਣਾ ਲਿਆ ਤੇ ਉਹ ਯੁਵਰਾਜ ਨੂੰ ਘੂਰਨ ਲੱਗੀ, ਜੋ ਉਸ ਨੂੰ ਵੇਖ ਹੀ ਰਿਹਾ ਸੀ। ਬਲਬੀਰ ਨੇ ਹੀਰ ਨੂੰ ਚੁੱਪ ਕਰਾ ਯੁਵਰਾਜ ਵੱਲ ਵੇਖਿਆ ਤੇ ਮੁਸਕਰਾਉਂਦੇ ਹੋਏ ਬੋਲੇ, "ਮਾਫ਼ ਕਰਨਾ ਪੁੱਤਰ, ਉਹ ਦਰਅਸਲ ਇਹ ਬੋਲਣ ਤੋਂ ਪਹਿਲਾਂ ਸੋਚਦੀ ਰਹੀ ਕਿ ਇਹ ਕਿੱਥੇ, ਕਿਸ ਨੂੰ ਤੇ ਕੀ ਬੋਲ ਰਹੀ ਹੈ। ਇਸ ਵੱਲੋਂ ਮੈਂ ਮਾਫ਼ੀ ਮੰਗਦਾ ਹਾਂ। ਇਹ ਬਹੁਤ ਬੜਬੋਲੀ ਹੈ।" ਯੁਵਰਾਜ ਨੇ ਜਦੋਂ ਬਲਬੀਰ ਨੂੰ ਮਾਫ਼ੀ ਮੰਗਦੇ ਵੇਖਿਆ ਤਾਂ ਉਸਨੇ ਐਵੇਂ ਹੀ ਭਾਵਹੀਣ ਚਿਹਰੇ ਨਾਲ ਕਿਹਾ, "ਅੰਕਲ, ਤੁਹਾਨੂੰ ਮਾਫ਼ੀ ਮੰਗਣ ਦੀ ਲੋੜ ਨਹੀਂ।" ਉਸ ਦੀ ਗੱਲ ਸੁਣ ਬਲਬੀਰ ਨੇ ਅੱਗੇ ਕਿਹਾ, "ਪੁੱਤਰ ਜੀ, ਫਿਰ ਤੁਸੀਂ ਇੱਕ ਵਾਰ ਸੈਕੰਡ ਫਲੋਰ ਆਪ ਦੇਖ ਆਓ। ਉਸ ਦੇ ਜਾਣ ਤੋਂ ਬਾਅਦ ਆਪਾਂ ਬਾਕੀ ਸਾਰੀ ਗੱਲ ਕਰਾਂਗੇ ਜੀ।" ਇਹ ਕਹਿ ਕੇ ਯੁਵਰਾਜ ਨੇ ਹੀਰ ਨੂੰ ਪੂਰੀ ਤਰ੍ਹਾਂ ਅਣਦੇਖਾ ਕੀਤਾ ਅਤੇ ਬਲਬੀਰ ਨਾਲ ਚੱਲ ਪਿਆ।
ਉਹਨਾਂ ਦੇ ਜਾਂਦੇ ਹੀ ਹੀਰ ਨੇ ਡੂੰਘਾ ਜਿਹਾ ਸਾਹ ਛੱਡਿਆ ਤੇ ਯੁਵਰਾਜ ਨੂੰ ਜਾਂਦੇ ਹੋਏ ਵੇਖ ਬੁੜਬੁੜਾਈ, "ਉਫ਼, ਕਿੰਨਾ ਖੜੂਸ ਇਨਸਾਨ ਹੈ। ਪਤਾ ਨਹੀਂ ਉਦੋਂ ਕੀ ਹੋਣਾ ਜੇ ਇਹ ਇੱਥੇ ਰਹਿਣ ਆ ਗਿਆ।" ਕੁਝ ਦੇਰ ਬਾਅਦ ਯੁਵਰਾਜ ਤੇ ਬਲਵੀਰ ਥੱਲੇ ਆਏ। ਉਹਨਾਂ ਨੂੰ ਥੱਲੇ ਆਉਂਦਾ ਵੇਖ ਹੀਰ ਛੇਤੀ ਜਾ ਕੇ ਖੜ੍ਹੀ ਹੋ ਗਈ। ਹੀਰ ਨੂੰ ਉੱਥੇ ਖੜ੍ਹਾ ਵੇਖ ਯੁਵਰਾਜ ਨੇ ਕਿਹਾ, "ਅੰਕਲ, ਸਭ ਵਧੀਆ ਹੈ, ਮੈਂ ਅੱਜ ਸ਼ਾਮ ਨੂੰ ਸ਼ਿਫਟ ਕਰ ਲਵਾਂਗਾ।" ਯੁਵਰਾਜ ਦੀ ਗੱਲ ਸੁਣ ਹੀਰ ਤੁਰੰਤ ਉਛਲ ਪਈ ਤੇ ਬਲਵੀਰ ਨੂੰ ਬੋਲੀ, "ਨਹੀਂ ਪਾਪਾ, ਬਿਲਕੁਲ ਨਹੀਂ। ਇਹ ਮੁੰਡਾ ਤਾਂ ਰੋਬੋਟ ਹੈ। ਜ਼ੀਰੋ ਗੱਲਾਂ, ਜ਼ੀਰੋ ਭਾਵ, ਜ਼ੀਰੋ ਤਮੀਜ਼, ਸਭ ਜ਼ੀਰੋ। ਤੁਸੀਂ ਇਸ ਨੂੰ ਕਿਰਾਏ 'ਤੇ ਨਾ ਰੱਖੋ।" "ਹੀਰ, ਮੈਂ ਕਿਹਾ ਨਾ ਚੁੱਪ ਰਹਿ," ਬਲਵੀਰ ਨੇ ਹੀਰ ਨੂੰ ਫਿਰ ਤੋਂ ਝਿੜਕਦੇ ਹੋਏ ਕਿਹਾ। ਉਸ ਨੂੰ ਝਿੜਕ ਬਲਵੀਰ ਨੇ ਯੁਵਰਾਜ ਨੂੰ ਕਿਹਾ, "ਠੀਕ ਹੈ ਪੁੱਤਰ, ਤੁਸੀਂ ਅੱਜ ਸ਼ਾਮ ਨੂੰ ਸ਼ਿਫਟ ਕਰ ਲੈਣਾ।" ਬਲਵੀਰ ਦੀ ਗੱਲ ਸੁਣ ਯੁਵਰਾਜ ਨੇ ਸਿਰ ਹਾਂ ਵਿੱਚ ਹਿਲਾਇਆ ਤੇ ਕਿਹਾ, "ਓਕੇ, ਹੁਣ ਮੈਂ ਚੱਲਦਾ ਹਾਂ ਜੀ।" ਬਲਵੀਰ ਨੇ ਵੀ ਹਾਂ ਵਿੱਚ ਸਿਰ ਹਿਲਾਇਆ ਤਾਂ ਯੁਵਰਾਜ ਹੀਰ ਨੂੰ ਇੱਕ ਵਾਰ ਫਿਰ ਅਣਦੇਖਾ ਕਰਦੇ ਹੋਏ ਉੱਥੋਂ ਚਲਾ ਗਿਆ। ਯੁਵਰਾਜ ਦੇ ਐਵੇਂ ਅਣਦੇਖਾ ਕਰਨ ਤੇ ਹੀਰ ਦਾ ਗੁੱਸਾ ਹੋਰ ਵਧ ਗਿਆ ਤੇ ਉਹ ਗੁੱਸੇ ਵਿੱਚ ਬੋਲੀ, "ਇਹ ਮੁੰਡਾ ਤੇ ਮੈਂ ਇੱਕੋ ਛੱਤ ਨੀਚੇ? ਨਹੀਂ, ਬਿਲਕੁਲ ਨਹੀਂ, ਇਹ ਨਹੀਂ ਹੋ ਸਕਦਾ।" ਇੰਨਾ ਕਹਿ ਹੀਰ ਗੁੱਸੇ ਵਿੱਚ ਪੈਰ ਪਟਕਦੇ ਹੋਏ ਉੱਥੋਂ ਵਾਪਸ ਕਾਊਂਟਰ ਤੇ ਚਲੀ ਗਈ ਅਤੇ ਬਲਵੀਰ ਉਸ ਨੂੰ ਗੁੱਸੇ ਵਿੱਚ ਵੇਖ ਮੁਸਕਰਾ ਕੇ ਦੇਖ ਰਹੇ ਸਨ। ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਗੁੱਸੇ ਵਿੱਚ ਆਈ ਹੀਰ ਨੂੰ ਕੁਝ ਵੀ ਸਮਝਾਉਣਾ ਐਵੇਂ ਹੈ ਜਿਵੇਂ ਕੰਧ ਤੇ ਸਿਰ ਮਾਰਨਾ। ਇਸ ਲਈ ਉਹ ਵੀ ਉੱਥੋਂ ਪੌੜੀਆਂ ਚੜ੍ਹ ਵਾਪਸ ਫਸਟ ਫਲੋਰ ਤੇ ਚਲੇ ਗਏ। ਸ਼ਾਮ ਹੋ ਚੁੱਕੀ ਸੀ ਤੇ ਕੈਫੇ ਵਿੱਚ ਭੀੜ ਵੀ ਘਟ ਗਈ ਸੀ। ਕੈਫੇ ਬੰਦ ਕਰਨ ਨੂੰ ਹਲੇ ਇੱਕ ਘੰਟਾ ਪਿਆ ਸੀ, ਇਸ ਲਈ ਕਾਊਂਟਰ ਤੇ ਖੜ੍ਹੀ ਹੀਰ ਹਲੇ ਵੀ ਸਟਾਫ ਨੂੰ ਆਰਡਰ ਦੇ ਰਹੀ ਸੀ। ਤਦੇ ਕੈਫੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਯੁਵਰਾਜ ਅੰਦਰ ਆਇਆ। ਕਾਊਂਟਰ ਤੇ ਖੜ੍ਹੀ ਹੀਰ ਦੀ ਨਜ਼ਰ ਜਿਵੇਂ ਹੀ ਯੁਵਰਾਜ ਤੇ ਪਈ, ਉਸ ਨੇ ਨੱਕ ਸਕੋੜਦੇ ਹੋਏ ਯੁਵਰਾਜ ਨੂੰ ਘੂਰਿਆ ਤੇ ਫਿਰ ਵਾਪਸ ਕੰਮ ਤੇ ਲੱਗ ਗਈ। ਅੰਦਰ ਆ ਕੇ ਯੁਵਰਾਜ ਕਾਊਂਟਰ ਕੋਲ ਗਿਆ ਤੇ ਉਸਨੇ ਆਰਡਰ ਦਿੰਦੇ ਹੋਏ ਕਿਹਾ, "ਇੱਕ ਬਲੈਕ ਕੌਫੀ ਪਲੀਜ਼, ਜਲਦੀ ਕਰਨਾ।" ਉਸ ਦਾ ਆਰਡਰ ਸੁਣ ਹੀਰ ਦੇ ਚਿਹਰੇ ਤੇ ਬਨਾਵਟੀ ਮੁਸਕਰਾਹਟ ਆ ਗਈ ਤੇ ਉਸਨੇ ਮੁਸਕਰਾਉਂਦੇ ਹੋਏ ਪਰ ਯੁਵਰਾਜ ਵੱਲ ਵੇਖ ਉਸ ਨੂੰ ਘੂਰਦੇ ਹੋਏ ਕਿਹਾ, "ਓਹ ਵਾਓ, ਪਹਿਲੀ ਵਾਰ ਕੁਝ ਜ਼ਿਆਦਾ ਹੀ ਸ਼ਬਦ ਨਿਕਲ ਆਏ ਨੇ ਤੁਹਾਡੇ ਮੂੰਹ ਤੋਂ, ਵਧਾਈਆਂ ਜੀ।" ਹੀਰ ਦੀ ਗੱਲ ਸੁਣ ਯੁਵਰਾਜ ਦੇ ਚਿਹਰੇ ਤੇ ਉਹੀ ਸਰਦ ਭਾਵ ਰਹੇ ਤੇ ਉਸਨੇ ਕਿਹਾ, "ਬਹੁਤ ਰੌਲਾ ਪਾਉਂਦੀ ਹੈਂ।" ਯੁਵਰਾਜ ਨੇ ਜਿਵੇਂ ਹੀ ਇਹ ਕਿਹਾ, ਹੀਰ ਦਾ ਗੁੱਸਾ ਸੱਤਵੇਂ ਅਸਮਾਨ ਤੱਕ ਪਹੁੰਚ ਗਿਆ ਤੇ ਉਹ ਯੁਵਰਾਜ ਵੱਲ ਝੁਕਦੇ ਹੋਏ ਬੋਲੀ, "ਰੌਲਾ?
ਐਕਸਕਿਊਜ਼ ਮੀ, ਮੈਂ ਰੌਲਾ ਨਹੀਂ ਪਾਉਂਦੀ, ਬਲਕਿ ਇੱਕ ਆਮ ਇਨਸਾਨ ਵਾਂਗ ਗੱਲਬਾਤ ਕਰਦੀ ਹਾਂ। ਤੁਸੀਂ ਆਮ ਇਨਸਾਨ ਨਹੀਂ ਹੋ, ਇਸ ਲਈ ਤੁਹਾਨੂੰ ਐਵੇਂ ਹੀ ਲੱਗ ਰਿਹਾ ਹੈ ਕਿ ਮੈਂ ਰੌਲਾ ਪਾ ਰਹੀ ਹਾਂ। ਹਾਂ, ਜੇ ਇੰਨੀ ਹੀ ਪਰੇਸ਼ਾਨੀ ਹੈ ਤੁਹਾਨੂੰ ਮੇਰੇ ਬੋਲਣ ਤੇ, ਤਾਂ ਉਹ ਰਿਹਾ ਦਰਵਾਜ਼ਾ, ਤੁਸੀਂ ਜਾ ਸਕਦੇ ਹੋ। ਹੀਰ ਨੇ ਇਹ ਕਿਹਾ ਹੀ ਸੀ ਕਿ ਤਦੇ ਪੌੜੀਆਂ ਉੱਤਰ ਥੱਲੇ ਆਉਂਦੇ ਬਲਬੀਰ ਦੀ ਨਜ਼ਰ ਦੋਵਾਂ ਤੇ ਪੈ ਗਈ। ਦੋਵਾਂ ਨੂੰ ਇਕੱਠੇ ਖੜ੍ਹੇ ਵੇਖ ਬਲਬੀਰ ਹੜਬੜਾ ਗਏ ਤੇ ਉਹਨਾਂ ਨੇ ਉੱਥੋਂ ਹੀ ਮੁਸਕਰਾਉਂਦੇ ਹੋਏ ਯੁਵਰਾਜ ਨੂੰ ਆਵਾਜ਼ ਲਗਾਈ, "ਓ ਪੁੱਤਰ ਜੀ, ਤੁਸੀਂ ਆ ਗਏ?" ਬਲਬੀਰ ਦੀ ਆਵਾਜ਼ ਸੁਣ ਹੀਰ ਦਾ ਪਾਰਾ ਥੋੜ੍ਹਾ ਜਿਹਾ ਸਹੀ ਹੋਇਆ, ਪਰ ਗੁੱਸਾ ਹਲੇ ਵੀ ਸੀ। "ਜੀ ਅੰਕਲ," ਯੁਵਰਾਜ ਨੇ ਬਲਬੀਰ ਨੂੰ ਕਿਹਾ। ਯੁਵਰਾਜ ਦਾ ਜਵਾਬ ਸੁਣ ਬਲਬੀਰ ਨੇ ਆਸੇ-ਪਾਸੇ ਵੇਖਿਆ ਤੇ ਬੋਲੇ, "ਤੁਸੀਂ ਸਮਾਨ ਲੈ ਕੇ ਨਹੀਂ ਆਏ?" "ਅੰਕਲ, ਲੈ ਕੇ ਆਇਆ ਹਾਂ। ਬਸ ਥੋੜ੍ਹੀ ਦੇਰ ਵਿੱਚ ਸਮਾਨ ਇੱਥੇ ਪਹੁੰਚ ਜਾਣਾ ਹੈ।" "ਹਾਂ ਪਾਪਾ, ਦੂਸਰੇ ਗ੍ਰਹਿ ਤੋਂ ਇਸ ਗ੍ਰਹਿ ਤੱਕ ਸਮਾਨ ਲੈ ਕੇ ਆਉਣ ਲਈ ਟਾਈਮ ਤਾਂ ਲੱਗਣਾ ਹੀ ਹੁੰਦਾ ਹੈ ਨਾ।" "ਹੀਰ!" ਬਲਬੀਰ ਨੇ ਹੀਰ ਦੀ ਗੱਲ ਸੁਣ ਉਸ ਨੂੰ ਅੱਖਾਂ ਦਿਖਾਉਂਦੇ ਹੋਏ ਉਸ ਦੇ ਨਾਮ ਤੇ ਜ਼ੋਰ ਦਿੱਤਾ। ਬਲਬੀਰ ਨੂੰ ਐਵੇਂ ਵੇਖ ਹੀਰ ਫਿਰ ਤੋਂ ਚਿੜ ਗਈ ਤੇ ਉਸਨੇ ਬਲਬੀਰ ਨੂੰ ਸੌਰੀ ਕਹਿ ਆਪਣਾ ਸਿਰ ਝੁਕਾ ਲਿਆ। ਉਸ ਦੀ ਸੌਰੀ ਸੁਣ ਬਲਬੀਰ ਨੇ ਯੁਵਰਾਜ ਵੱਲ ਵੇਖਿਆ ਤੇ ਕਿਹਾ, "ਪੁੱਤਰ, ਵੈਸੇ ਤਾਂ ਸੈਕਿੰਡ ਫਲੋਰ ਦਾ ਕਮਰਾ ਸਾਫ਼ ਹੀ ਸੀ, ਪਰ ਮੈਂ ਇੱਕ ਵਾਰ ਫਿਰ ਤੋਂ ਤੁਹਾਡੇ ਕਮਰੇ ਦੀ ਸਾਫ਼ ਸਫਾਈ ਕਰਵਾ ਦਿੱਤੀ ਹੈ। ਇਸ ਕਰਕੇ ਤੁਸੀਂ ਉੱਥੇ ਬਿਨਾਂ ਸਾਫ਼ ਸਫਾਈ ਕੀਤੇ ਹੀ ਸਮਾਨ ਰੱਖ ਸਕਦੇ ਹੋ।" ਉਸ ਦੀ ਗੱਲ ਸੁਣ ਯੁਵਰਾਜ ਦੇ ਬੁੱਲ੍ਹ ਹਲਕੇ ਜਿਹੇ ਉੱਪਰ ਉੱਠੇ, ਪਰ ਉਹ ਮੁਸਕਰਾਹਟ ਨਹੀਂ ਸੀ ਤੇ ਉਸਨੇ ਬਲਬੀਰ ਨੂੰ ਕਿਹਾ, "thank you uncle." "ਕੋਈ ਗੱਲ ਨਹੀਂ, ਤੁਸੀਂ ਉੱਪਰ ਜਾ ਕੇ ਆਰਾਮ ਕਰਨਾ ਤਾਂ ਕਰ ਸਕਦੇ ਹੋ, ਜਾਂ ਫਿਰ ਇੱਥੇ ਬੈਠ ਕੇ ਕੁਝ ਖਾਣਾ ਹੈ ਤਾਂ ਖਾ ਸਕਦੇ ਹੋ, ਜਦੋਂ ਤੱਕ ਸਮਾਨ ਨਹੀਂ ਆ ਜਾਂਦਾ।" "ਅੰਕਲ, ਇੱਕ ਗੱਲ ਕਹਿਣੀ ਸੀ।" "ਹਾਂਜੀ, ਦੱਸੋ," ਬਲਬੀਰ ਨੇ ਸੀਰੀਅਸ ਹੁੰਦੇ ਕਿਹਾ। "ਅੰਕਲ, ਪਲੀਜ਼ ਤੁਸੀਂ ਮੇਰੇ ਨਾਲ ਤੁਸੀਂ ਕਰਕੇ ਗੱਲ ਨਾ ਕਰੋ। ਤੁਸੀਂ ਮੇਰੇ ਪਾਪਾ ਦੀ ਉਮਰ ਦੇ ਹੋ, ਇਸ ਲਈ ਤੁਸੀਂ ਮੈਨੂੰ ਯੁਵਰਾਜ ਹੀ ਕਹੋ। ਤੁਹਾਡੇ ਯੁਵਰਾਜ ਕਹਿਣ ਤੇ ਮੈਨੂੰ ਅਜੀਬ ਨਹੀਂ ਲੱਗੇਗਾ।" ਯੁਵਰਾਜ ਦੀ ਗੱਲ ਸੁਣ ਕੇ ਬਲਬੀਰ ਮੁਸਕਰਾ ਪਏ ਤੇ ਬੋਲੇ, "ਓਕੇ, ਵੈਸੇ ਮੇਰੀ ਤੇ ਤੁਹਾਡੀ ਗੱਲ ਫੋਨ ਤੇ ਹੋ ਚੁੱਕੀ ਸੀ, ਪਰ ਤੁਸੀਂ ਇਸ ਨੂੰ," ਹੀਰ ਵੱਲ ਇਸ਼ਾਰਾ ਕਰਦੇ ਹੋਏ, "ਨਹੀਂ ਜਾਣਦੇ ਹੋ? ਇਹ ਮੇਰੀ ਕੁੜੀ ਹੀਰ ਰੰਧਾਵਾ ਹੈ। ਇਸ ਨੂੰ ਬਚਪਨ ਤੋਂ ਹੀ ਬਹੁਤ ਬੋਲਣ ਦੀ ਆਦਤ ਹੈ, ਇਸ ਲਈ ਇਸ ਦੀ ਕਿਸੇ ਗੱਲ ਦਾ ਬੁਰਾ ਨਾ ਮੰਨਣਾ।" ਬਲਬੀਰ ਦੀ ਗੱਲ ਸੁਣ ਕੇ ਯੁਵਰਾਜ ਨੇ ਉੱਥੇ ਗੁੱਸੇ ਵਿੱਚ ਖੜ੍ਹੀ ਹੀਰ ਵੱਲ ਵੇਖਿਆ ਤੇ ਕਿਹਾ, ਜੀ ਅੰਕਲ। ਯੁਵਰਾਜ ਦੇ ਮੂੰਹੋਂ ਨਿਕਲੇ ਦੋ ਸ਼ਬਦ ਸੁਣ ਹੀਰ ਨੇ ਮੂੰਹ ਬਣਾਇਆ ਤੇ ਉੱਥੋਂ ਕਾਊਂਟਰ ਕੋਲ ਚਲੀ ਗਈ। ਇਹ ਵੇਖ ਯੁਵਰਾਜ ਦੇ ਚਿਹਰੇ ਤੇ ਬਣੇ ਸਰਦ ਭਾਵ ਉਵੇਂ ਦੇ ਉਵੇਂ ਹੀ ਰਹੇ ਤੇ ਉਹ ਬਲਬੀਰ ਵੱਲ ਵੇਖ ਹਲਕਾ ਜਿਹਾ ਮੁਸਕਰਾਇਆ ਤੇ ਉਸ ਤੋਂ ਬਾਅਦ ਕੈਫੇ ਵਿੱਚ ਬੈਠ ਕੌਫੀ ਪੀਂਦੇ ਯੁਵਰਾਜ ਦੀਆਂ ਨਜ਼ਰਾਂ ਦਰਵਾਜ਼ੇ ਤੇ ਟਿਕੀਆਂ ਹੋਈਆਂ ਸੀ ਅਤੇ ਕਾਊਂਟਰ ਤੇ ਖੜ੍ਹੀ ਹੀਰ ਦੀਆਂ ਨਜ਼ਰਾਂ ਯੁਵਰਾਜ ਤੇ। ਉਹ ਯੁਵਰਾਜ ਵੱਲ ਵੇਖਣਾ ਨਹੀਂ ਚਾਹੁੰਦੀ ਸੀ, ਪਰ ਮੁੜ ਘਿੜ ਕੇ ਉਸ ਦੀ ਨਜ਼ਰ ਯੁਵਰਾਜ ਤੇ ਹੀ ਆ ਟਿਕਦੀ ਸੀ। ਉਹ ਜਿੰਨਾ ਯੁਵਰਾਜ ਨੂੰ ਵੇਖ ਰਹੀ ਸੀ, ਉਸ ਨੂੰ ਉਨੀ ਹੀ ਚਿੜਨ ਹੋ ਰਹੀ ਸੀ। ਤਦੇ ਕੈਫੇ ਦਾ ਦਰਵਾਜ਼ਾ ਖੁੱਲ੍ਹਿਆ ਤੇ ਤਿੰਨ ਚਾਰ ਬੰਦੇ ਅੰਦਰ ਆਏ। ਉਹਨਾਂ ਦੇ ਹੱਥਾਂ ਵਿੱਚ ਕਾਰਡਬੋਰਡ ਦੇ ਡੱਬੇ ਚੁੱਕੇ ਹੋਏ ਸੀ, ਇੱਕ ਸੂਟਕੇਸ ਤੇ ਕੁਝ ਛੋਟੇ ਜਿਹੇ ਬੈਗ। ਉਹਨਾਂ ਆਦਮੀਆਂ ਨੂੰ ਵੇਖ ਯੁਵਰਾਜ ਟੇਬਲ ਤੋਂ ਉੱਠ ਕੇ ਉੱਥੇ ਆਇਆ ਤੇ ਉਹਨਾਂ ਨੂੰ ਪੌੜੀਆਂ ਵੱਲ ਇਸ਼ਾਰਾ ਕਰਦੇ ਹੋਏ ਬੋਲਿਆ, "ਇਹ ਸਮਾਨ ਸੈਕੰਡ ਫਲੋਰ ਤੇ ਰੱਖਣਾ ਹੈ।" ਯੁਵਰਾਜ ਦੀ ਗੱਲ ਸੁਣ ਸਾਰੇ ਆਦਮੀ ਪੌੜੀਆਂ ਵੱਲ ਚੱਲ ਪਏ ਤੇ ਉਹਨਾਂ ਸਾਰਿਆਂ ਦੇ ਜਾਣ ਮਗਰੋਂ ਯੁਵਰਾਜ ਵੀ ਉੱਪਰ ਚਲਾ ਗਿਆ। ਉਸ ਨੂੰ ਉੱਥੋਂ ਜਾਂਦਾ ਵੇਖ ਕਾਊਂਟਰ ਤੇ ਖੜ੍ਹੀ ਹੀਰ ਨੇ ਡੂੰਘਾ ਜਿਹਾ ਸਾਹ ਭਰ ਸਿਰ ਝਟਕਦੇ ਹੋਏ ਕਿਹਾ, "ਇਹ ਆਇਆ ਵੀ ਤਾਂ ਐਵੇਂ ਜਿਵੇਂ ਕਿਸੇ ਹੋਸਟਲ ਦੇ ਕਮਰੇ ਵਿੱਚ ਸ਼ਿਫਟ ਕਰ ਰਿਹਾ ਹੋਵੇ। ਨਾ ਕੋਈ ਰਿਸ਼ਤੇਦਾਰ, ਨਾ ਕੋਈ ਦੋਸਤ, ਬਸ ਖੁਦ। ਇਸ ਤੋਂ ਤਾਂ ਮੈਨੂੰ ਸੱਚੀ ਰੋਬੋਟ ਵਾਈਬ ਆ ਰਹੀ ਹੈ।" ਇਹ ਕਹਿ ਹੀਰ ਸਮਾਨ ਸਮੇਟਣ ਵਿੱਚ ਲੱਗ ਗਈ, ਕਿਉਂਕਿ ਕੈਫੇ ਬੰਦ ਹੋਣ ਦਾ ਟਾਈਮ ਹੋ ਗਿਆ ਸੀ। ਕਿਵੇਂ ਲੱਗਿਆ ਤੁਹਾਨੂੰ ਇਹ ਪਹਿਲਾ ਭਾਗ? ਜੇ ਪਹਿਲਾ ਭਾਗ ਪਸੰਦ ਆਇਆ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਲੇਖਕ ਦੇ ਲਿਖਣ ਦੀ ਤਾਕਤ ਉਸ ਨੂੰ ਪੜ੍ਹਨ ਵਾਲੇ ਹੀ ਹੁੰਦੇ ਨੇ, ਇਸ ਲਈ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਲੱਗੀ। ਲਾਈਕ ਸ਼ੇਅਰ ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।